BSF ਦੇ ਜਵਾਨ ਦੀ ਡਿਊਟੀ ਦੌਰਾਨ ਲਖਨੌਰ ਕੈਂਪ ਸੈਕਟਰ ਇਕਾਨਵੇਂ ਮੋਹਾਲੀ ਦੇ ਵਿੱਚ ਮੌਤ ਹੋ ਗਈ ਹੈ ਤੇ ਇਸ ਤੋਂ ਬਾਅਦ ਫੌਜੀ ਜਵਾਨ ਦਾ ਫਤਿਹਗੜ੍ਹ ਚੂੜੀਆਂ ਦੇ ਨੇੜੇ ਪਿੰਡ ਪਾਰੋਵਾਲ ਦੇ ਵਿੱਚ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ BSF ਦੇ ਅਧਿਕਾਰੀ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਸਮੇਤ ਰਿਸ਼ਤੇਦਾਰ ਤੇ ਸਕੇ ਸੰਬੰਧੀ ਮੌਜੂਦ ਰਹੇ ਤੇ ਹਰ ਇੱਕ ਵਿਅਕਤੀ ਨੇ ਨਮ ਅੱਖ ਦੇ ਨਾਲ ਫੌਜੀ ਜਵਾਨ ਨੂੰ ਆਖਰੀ ਵਿਦਾਇਗੀ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਜਤਿੰਦਰ ਸਿੰਘ ਆਪਣੇ ਪਿੱਛੇ ਪਿਤਾ ਤੋਂ ਇਲਾਵਾ ਇੱਕ ਪਤਨੀ ਤੇ ਇੱਕ ਬੇਟੀ ਛੱਡ ਗਏ ਨੇ ਤੇ ਪਰਿਵਾਰ ਦੇ ਵਿੱਚ ਸੋਗ ਫੈਲਿਆ ਹੋਇਆ ਹੈ ਤੇ ਪਰਿਵਾਰਕ ਮੈਂਬਰ ਸਰਕਾਰ ਅੱਗੇ ਬਣਦੀ ਹਰ ਸੰਭਵ ਸਹਾਇਤਾ ਦੀ ਮੰਗ ਕਰ ਰਹੇ ਨੇ।
ਅੱਜ ਭੈਣ ਜਿਨ੍ਹਾਂ ਦੀ ਮੌਤ ਹੋਈ, ਕੀ ਲੱਗਦੇ ਸੀ ਉਹ?
ਮੇਰੇ ਸਰਦਾਰ ਜੀ ਜਤਿੰਦਰ ਸਿੰਘ ਪਤੀ ਲੱਗਦੇ ਸੀ।
ਕਿ- ਤੇ ਕਿੱਥੇ ਸੀ ਡਿਊਟੀ ਉਹਨਾਂ ਦੀ BSF?
ਉਹਨਾਂ ਦੀ ਮੋਹਾਲੀ ਡਿਊਟੀ ਸੀ, BSF ਕੈਂਪ।
ਤੇ ਕੀ ਗੱਲ ਹੋਈ?
ਉਹਨਾਂ ਦੀ ਅਚਾਨਕ ਹੀ ਤਬੀਅਤ ਖਰਾਬ ਹੋਣ ਨਾਲ ਡੈਥ ਹੋ ਗਈ ਹੈ।
ਡਿਊਟੀ ਦੌਰਾਨ?
ਹਾਂਜੀ, ਡਿਊਟੀ ਦੌਰਾਨ। ਅਸੀਂ ਸਰਕਾਰ ਕੋ ਇਹੋ ਹੀ ਅਪੀਲ ਕਰਦੇ ਹਾਂ ਕਿ ਸਾਡੇ ਬੱਚੇ ਛੋਟੇ ਛੋਟੇ ਨੇ, ਸਾਡੀ ਮਦਦ ਕੀਤੀ ਜਾਵੇ। ਸਾਡਾ ਖਰਚਾ ਪਾਣੀ ਬਿਲਕੁਲ ਬੰਦ ਹੋ ਗਿਆ ਹੈ। ਅਸੀਂ ਕੁਛ ਨਹੀਂ ਸਾਡੇ ਕੋਲ ਹੈਗਾ। ਮੇਰੇ ਬੱਚੇ ਪੜ੍ਹਦੇ ਨੇ, ਮੈਂ ਖਰਚਾ ਨਹੀਂ ਕਰ ਸਕਦੀ ਵੀ। ਮੇਰੇ ਸਰਦਾਰ ਜੀ ਕੋ- ਕੋਲ ਕੁਛ ਪੈਸਾ ਨਹੀਂ ਸੀ ਤੇ ਸਾਰੇ ਪਹਿਲੋਂ ਖਰਚ ਕਰ ਚੁੱਕੇ, ਮੈਨੂੰ ਕੋਈ ਪਤਾ ਨਹੀਂ ਹੈ। ਬੱਚਿਆਂ ਦੀ ਪੜ੍ਹਾਈ ਦਾ ਬਹੁਤ ਹੀ ਘਰ ਦਾ ਗੁਜ਼ਾਰਾ ਔਖਾ ਹੋ ਗਿਆ ਹੈ। ਮੈਂ ਇਹੋ ਹੀ ਅਪੀਲ ਕਰਦੀ ਹਾਂ ਕਿ ਮੇਰੀ ਮਦਦ ਕੀਤੀ ਜਾਵੇ।
ਮੇਰਾ ਬੇਟਾ BSF 'ਚ ਮੋਹਾਲੀ ਡਿਊਟੀ ਕਰਦਾ ਸੀ। ਉੱਥੇ ਬਿਮਾਰ ਹੋਣ ਕਰਕੇ ਉਹਦੀ ਮੌਤ ਹੋ ਗਈ ਹੈ ਤੇ ਉਹਦੇ ਛੋਟੇ ਛੋਟੇ ਬੱਚੇ ਰਹਿ ਗਏ ਹਨ ਤੇ ਔਰਤ ਹੈ, ਉਹਦਾ ਉਹਦਾ ਕੋਈ ਵਸੀਲਾ ਹੋਰ ਨਹੀਂ ਹੈ। ਮਿਹਰਬਾਨੀ ਕਰਕੇ ਸ- ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਦੀ ਕੋਈ ਨਾ ਕੁਛ ਜ਼ਰੂਰ ਮਦਦ ਕਰਨ ਜਾਂ ਤਾਂ ਜੋ ਗੁਜ਼ਾਰਾ ਹੋ ਸਕੇ।
BSF ਜਵਾਨ ਜਿਹੜਿਆਂ ਦੀ ਮੌਤ ਹੋਈ, ਕੀ ਲੱਗਦੇ ਸੀ ਤੁਹਾਡੇ?
ਮੇਰੇ ਬ੍ਰਦਰ ਸੀ ਛੋਟੇ।
ਕਿੱਥੇ ਡਿਊਟੀ ਸੀ?
ਉਹ ਪ- ਆਪਣਾ BSF ਕੈਂਪ ਮੋਹਾਲੀ ਵਿੱਚ ਡਿਊਟੀ ਸੀ ਉਹਨਾਂ ਦੀ ਤੇ ਉਹਨਾਂ ਦੀ ਡਿਊਟੀ ਦੌਰਾਨ ਥੋੜ੍ਹੀ ਤਬੀਅਤ ਖਰਾਬ ਹੋਈ, ਹਸਪੀਟਲ ਖੜਿਆ ਤੇ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ। ਤੇ ਪੰਜਾਬ ਸਰਕਾਰ ਅੱਗੇ ਅਸੀਂ ਅਪੀਲ ਕਰਦੇ ਹਾਂ, ਉਹਨਾਂ ਦੇ ਛੋਟੇ ਛੋਟੇ ਬੱਚੇ ਨੇ ਦੋ, ਜਿਨ੍ਹਾਂ ਦਾ ਕੋਈ ਆਸਰਾ ਨਹੀਂ ਆ, ਕਿਉਂਕਿ ਹੁਣ ਪੈਨਸ਼ਨ ਨਾਲ ਕੋਈ ਗੁਜ਼ਾਰਾ ਨਹੀਂ ਹੋ ਸਕਦਾ। ਇਸ ਕਰਕੇ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜੋ ਵੀ ਬਣਦੀ ਰਾਸ਼ੀ ਆ, ਉਹ ਦਿੱਤੀ ਜਾਵੇ।
Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।